ਤੇ ਉਹ ਸਰਕਾਰ ਆਪਾਂ ਨੂੰ ਚਾਹੀਦੀ ਆ ਜਿਹਦਾ ਮੁੱਖ ਪੰਜਾਬ ਵੱਲ ਹੋਵੇ ਤੇ ਪਿੱਠ ਦਿੱਲੀ ਵੱਲ ਹੋਵੇ, ਨਾ ਕਿ ਉਹ ਸਰਕਾਰ ਚਾਹੀਦੀ ਆ ਜਿਹਦੀ ਪਿੱਠ ਪੰਜਾਬ ਵੱਲ ਹੋਵੇ ਤੇ ਮੁੱਖ ਦਿੱਲੀ ਵੱਲ ਹੋਵੇ, ਉਹ ਦਿੱਲੀ ਦੇ ਕਹੇ ਤੋਂ ਬਗੈਰ ਚੱਲ ਹੀ ਨਾ ਸਕਦੀ ਹੋਵੇ। ਹੁਣ ਤੁਸੀਂ ਆਪ ਫੈਸਲਾ ਕਰ ਲਓ ਵੀ ਕਿਹੋ ਜੀ ਸਰਕਾਰ ਤੁਹਾਨੂੰ ਚਾਹੀਦੀ ਆ। ਜੇ ਆਪਾਂ ਸਰਕਾਰ ਉਹੀ ਬਣਾਉਣੀ ਆ ਜਿਨ੍ਹਾਂ ਨੇ ਮੁਫਤ ਬਿਜਲੀ, ਮੁਫਤ ਰਾਸ਼ਨ ਲੈ ਕੇ ਵੋਟਾਂ ਪਾਉਣੀਆਂ, ਤਾਂ ਫਿਰ ਆਪਣੇ ਨੌਜਵਾਨ ਜੇਲ੍ਹਾਂ ਵਿੱਚ ਹੀ ਮਿਲਣਗੇ, ਨਾ ਉਹ ਕਿਸੇ ਆਪਾਂ ਨੂੰ ਆਪਣੇ ਹੱਕਾਂ ਦੀ ਗੱਲ ਕਰਦੇ ਦਿਸਣਗੇ। ਤਾਂ ਇਹ ਫੈਸਲਾ ਤੁਹਾਡੇ ਵਿੱਚ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਐਮਪੀ ਹਲਕਾ ਖਡੂਰ ਸਾਹਿਬ ਤੋਂ bhai amritpal singh ਆਪਣੇ ਸਾਥੀਆਂ ਨਾਲ ਅਸਾਮ ਦੀ dibrugarh jail ਦੇ ਵਿੱਚ ਬੰਦ ਨੇ। ਉੱਥੇ ਦੋਸਤੋ, ਪਿਛਲੇ ਦਿਨੀ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਅਤੇ bhai amritpal singh ਦੇ ਪਿਤਾ ਤਰਸੇਮ ਸਿੰਘ ਅਤੇ ਸਿੱਖ ਜਥੇਬੰਦੀਆਂ ਵੱਲੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੱਡਾ ਪੰਥਕ ਇਕੱਠ ਰੱਖਿਆ ਗਿਆ ਸੀ। ਹੁਣ ਦੋਸਤੋ, ਅਸਾਮ ਦੀ dibrugarh jail ਦੇ ਵਿੱਚੋਂ ਐਮਪੀ bhai amritpal singh ਦਾ ਵੀ ਵੱਡਾ ਸੁਨੇਹਾ ਆਇਆ ਹੈ ਸਿੱਖ ਕੌਮ ਦੇ ਨਾਮ। ਸਿੱਖ ਕੌਮ ਨੂੰ ਦੋਸਤੋ bhai amritpal singh ਨੇ ਕੀ ਅਪੀਲ ਕੀਤੀ ਹੈ, ਇਸ ਬਾਰੇ ਦੋਸਤੋ bhai amritpal singh ਦੇ ਚਾਚੇ ਨੇ ਜਾਣਕਾਰੀ ਦਿੱਤੀ ਹੈ। ਨਾਲ ਹੀ ਦੋਸਤੋ, ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ deep sidhu ਦੇ ਭਰਾ ਵੱਲੋਂ ਵੀ ਆਪਣੇ ਵਿਚਾਰ ਰੱਖੇ ਗਏ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
14 ਤਰੀਕ ਨੂੰ ਅਸੀਂ bhai amritpal singh ਨੂੰ dibrugarh jail ਦੇ ਵਿੱਚ ਮੁਲਾਕਾਤ ਕਰਨ ਗਏ ਸੀ ਤੇ ਉਹਨਾਂ ਨੂੰ ਸੰਗਤਾਂ ਦਾ ਜਿਹੜਾ ਉਹ ਸੁਨੇਹਾ ਦਿੱਤਾ ਸੀ ਕਿ 19 ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਪੰਥ ਇਕੱਠ ਹੋਣ ਜਾ ਰਿਹਾ, ਤੇ ਉਹਨਾਂ ਨੇ ਜਿਹੜਾ ਸਾਨੂੰ ਸੁਨੇਹਾ ਦਿੱਤਾ ਕਿ ਉਹ ਸੰਗਤਾਂ ਨੂੰ ਜਾ ਕੇ ਸਾਡੇ ਵੱਲੋਂ ਫਤਿਹ ਬੁਲਾਉਣੀ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੇ ਉਹਨਾਂ ਨੂੰ ਕਹਿਣਾ ਕਿ ਸਿੰਘ ਮੇਰੇ ਸਮੇਤ ਸਭ ਚੜ੍ਹਦੀ ਕਲਾ ਦੇ ਵਿੱਚ ਵਾ, ਕੋਈ ਢਹਿੰਦੀ ਕਲਾ ਵਾਲੀ ਗੱਲ ਨਹੀਂ ਕਰਨੀ। ਇਹ ਸਿੱਖਾਂ ਦੀਆਂ ਜਿਹੜੀਆਂ ਜੇਲ੍ਹਾਂ ਵਾ, ਇਹ ਸਿੱਖਿਆ ਸੰਸਥਾਵਾਂ ਦੇ ਤੌਰ ਤੇ ਕੰਮ ਕਰਦੀਆਂ ਵਾ। ਇਹਨਾਂ ਦੇ ਵਿੱਚ ਜਾ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਅਸੀਂ ਉੱਥੇ ਜਿਹੜਾ ਸਿੱਖ ਸੰਘਰਸ਼ ਕਿਵੇਂ ਲੜੇ ਜਾਂਦੇ ਆ, ਕਿਵੇਂ ਉਹਨਾਂ ਦੀ ਆਪਾਂ ਪੜਚੋਲ ਵੀ ਕਰਦੇ ਆ, ਤੇ ਤੁਸੀਂ ਜਿਹੜਾ ਵਾ ਸੰਗਤਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸੰਗਤਾਂ ਜਿਹੜੀਆਂ ਵਾ ਤੇ ਉਹ ਇਸ ਤੇ ਚੀਜ਼ ਤੇ ਪਹਿਰਾ ਦੇਣ। ਤੇ ਨੌਜਵਾਨ ਜਿਹੜੇ ਖਾਸ ਕਰਕੇ ਉਹਨਾਂ ਵਾਸਤੇ ਭਾਈ ਸਾਹਿਬ ਨੇ ਸੁਨੇਹਾ ਦਿੱਤਾ ਕਿ ਉਹ ਨਸ਼ਿਆਂ ਦੇ ਨਾਲੋਂ ਨਸ਼ਿਆਂ ਦਾ ਕੋਹੜ ਛੱਡ ਕੇ ਤੇ ਅੰਮ੍ਰਿਤਧਾਰੀ ਹੋ ਕੇ ਤੇ ਅਨੰਦਪੁਰ ਸਾਹਿਬ ਦੇ ਵਾਸੀ ਬਣਨ, ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਣਨ, ਮਾਤਾ ਸਾਹਿਬ ਦੇਵਾਂ ਦੇ ਜਿਹੜੇ ਆ ਉਹ ਪੁੱਤਰ ਅਖਵਾਉਣ। ਇਸ ਕਰਕੇ ਬੇਨਤੀ ਆ ਕਿ ਤੁਸੀਂ ਜਿਹੜੇ ਨੌਜਵਾਨ ਵਾ ਉਹ ਇਸ ਪਾਸੇ ਵੱਲ ਵਾ ਜਿਹੜਾ ਵਾ ਧਿਆਨ ਦੇਣ। ਉਹ ਭਾਈ ਸਾਹਿਬ ਦਾ ਇੱਕ ਸਪੈਸ਼ਲ ਸੁਨੇਹਾ ਨੌਜਵਾਨਾਂ ਵਾਸਤੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਅਕਾਲੀ ਜਥੇ ਬਣਾਓ, ਜਿਵੇਂ ਕਿ ਸ਼੍ਰੋਮਣੀ ਕਮੇਟੀ ਜਦੋਂ ਪਹਿਲਾਂ ਹੋਂਦ ਦੇ ਵਿੱਚ ਆਈ ਸੀ ਤੇ ਉਦੋਂ ਉਹਨਾਂ ਨੇ ਜਥਿਆਂ ਦੇ ਰੂਪ ਦੇ ਵਿੱਚ ਇਹਨੂੰ ਜਥੇਬੰਦਕ ਢਾਂਚੇ ਦੇ ਤੌਰ ਤੇ ਤਿਆਰ ਕੀਤਾ ਤੇ ਫਿਰ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰਾਂ ਮਨ ਦੇ ਵਿੱਚੋਂ ਇਹ ਖਿਆਲ ਕੱਢ ਦੇਣ ਕਿ ਸਾਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਤੇ ਸਾਨੂੰ ਕਿਸੇ ਇਹ ਡਰਾ ਸਕਣਗੀਆਂ ਜਾਂ ਸਾਡੀ ਮਨਸਾ ਤੋਂ ਜਿਹੜਾ ਆਸੇ-ਪਾਸੇ ਕਰ ਸਕਣਗੀਆਂ। ਅਸੀਂ ਇਹਨਾਂ ਜੇਲ੍ਹਾਂ ਦੀ ਕੋਈ ਪਰਵਾਹ ਨਹੀਂ ਕਰਦੇ। ਇੱਦਾਂ ਜਿੱਦਾਂ ਪਿਛਲੀਆਂ ਸਰਕਾਰਾਂ ਚਲੇ ਗਈਆਂ, ਇਹ 2-2.5 ਸਾਲ ਦਾ ਇਹਦਾ ਸਮਾਂ ਵਾ, ਇਹ ਵੀ ਇੱਦਾਂ ਹੀ ਜਿਹੜਾ ਵਾ, ਜੇ ਇਹਨੇ ਆਪਣੇ ਲੋਕਾਂ ਦੇ ਨਾਲ ਕੋਈ ਧਰੋਹ ਕਮਾਇਆ ਤੇ ਉਹ ਵੀ ਇਹਦੇ ਸਾਹਮਣੇ ਆ ਜਾਣਾ ਵਾ। ਇਸ ਕਰਕੇ ਨੌਜਵਾਨਾਂ ਨੂੰ ਉਹਨਾਂ ਨੇ ਜਿਹੜਾ ਸੁਨੇਹਾ ਦਿੱਤਾ, ਉਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲ ਰਿਹਾ ਵਾ, ਉਹਦੇ ਤੋਂ ਹਟ ਕੇ ਆਪਾਂ ਗੁਰਮਤਿ ਵੱਲ ਜੁੜੀਏ, ਉਹਨਾਂ ਦੇ ਭਾਈ ਸਾਹਿਬ ਦੇ ਸੁਨੇਹੇ ਦੇ ਉੱਤੇ ਪਹਿਰਾ ਦਈਏ। ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡੇ ਕੋਲ ਖਿਮਾ ਦਾ ਜਾਚਕ, ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਉਹਦੀ ਖਿਮਾ ਜਾਚਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਸਰਕਾਰ ਆਪਾਂ ਨੂੰ ਚਾਹੀਦੀ ਆ ਜਿਹਦਾ ਮੁੱਖ ਪੰਜਾਬ ਵੱਲ ਹੋਵੇ ਤੇ ਪਿੱਠ ਦਿੱਲੀ ਵੱਲ ਹੋਵੇ, ਨਾ ਕਿ ਉਹ ਸਰਕਾਰ ਚਾਹੀਦੀ ਆ ਜਿਹਦੀ ਪਿੱਠ ਪੰਜਾਬ ਵੱਲ ਹੋਵੇ ਤੇ ਮੁੱਖ ਦਿੱਲੀ ਵੱਲ ਹੋਵੇ, ਉਹ ਦਿੱਲੀ ਦੇ ਕਹੇ ਤੋਂ ਬਗੈਰ ਚੱਲ ਹੀ ਨਾ ਸਕਦੀ ਹੋਵੇ। ਹੁਣ ਤੁਸੀਂ ਆਪ ਫੈਸਲਾ ਕਰ ਲਓ ਵੀ ਕਿਹੋ ਜਿਹੀ ਸਰਕਾਰ ਤੁਹਾਨੂੰ ਚਾਹੀਦੀ ਆ। ਜੇ ਆਪਾਂ ਸਰਕਾਰ ਉਹੀ ਬਣਾਉਣੀ ਆ ਜਿਨ੍ਹਾਂ ਨੇ ਮੁਫਤ ਬਿਜਲੀ, ਮੁਫਤ ਰਾਸ਼ਨ ਲੈ ਕੇ ਵੋਟਾਂ ਪਾਉਣੀਆਂ, ਤਾਂ ਫਿਰ ਆਪਣੇ ਨੌਜਵਾਨ ਜੇਲ੍ਹਾਂ ਵਿੱਚ ਹੀ ਮਿਲਣਗੇ, ਨਾ ਉਹ ਕਿਸੇ ਆਪਾਂ ਨੂੰ ਆਪਣੇ ਹੱਕਾਂ ਦੀ ਗੱਲ ਕਰਦੇ ਦਿਸਣਗੇ। ਤਾਂ ਇਹ ਫੈਸਲਾ ਤੁਹਾਡੇ ਵਿੱਚ ਆ। ਮੈਂ ਅੱਜ ਇਸ ਸਟੇਜ ਤੋਂ ਬਹੁਤ ਸੂਝਵਾਨ ਲੀਡਰ ਬੈਠੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਸਾਰੇ ਇਕੱਤਰ ਹੋਈਏ ਤੇ ਆਪਾਂ ਇਕੱਤਰ ਹੋ ਕੇ ਪੰਜ ਪ੍ਰਧਾਨੀ ਦੇ ਹੱਕ ਵਿੱਚ ਚੱਲੀਏ, ਪੰਜ ਮੁਖੀ ਆਪਾਂ ਥਾਪ ਦੋ ਵੀ ਉਹੀ ਆਪਣਾ ਫੈਸਲਾ ਲੈਣ ਤੇ ਆਪਾਂ ਉਹਦੇ ਹਿਸਾਬ ਨਾਲ ਚੱਲੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸਾਰੇ ਭਾਰੀ ਮਾਤਰਾ ਵਿੱਚ ਇਕੱਤਰ ਹੋਏ ਆ ਤੇ ਇਕੱਤਰ ਹੋਣ ਦਾ ਇਹ ਕਾਰਨ ਆ ਵੀ ਆਪਣੇ ਸਿੱਖੀ ਦੇ ਮਸਲੇ, ਸਭ ਤੋਂ ਵੱਡਾ ਜਿਹੜਾ ਆਪਣਾ ਮੌਜੂਦਾ ਸਿੱਖੀ ਦਾ ਮਸਲਾ ਉਹ ਹੈ bandi ਸਿੰਘਾਂ ਦੀ ਰਿਹਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਬਦਲ। ਜੇ ਆਪਾਂ ਗੱਲ ਕਰੀਏ ਸਮੇਂ ਦੀਆਂ ਸਰਕਾਰਾਂ ਜਿਨ੍ਹਾਂ ਨੇ ਆਪਣੇ ਸਿੰਘਾਂ ਨੂੰ ਜੇਲ੍ਹਾਂ ਵਿੱਚ ਡੱਕਤਾ, ਉਹ ਕਿਉਂ ਡੱਕਿਆ? ਕਿਉਂਕਿ ਉਹ ਆਪਣੇ ਸਿੱਖ ਇਤਿਹਾਸ ਦੀ ਗੱਲ ਕਰਦੇ ਸੀ, ਸਿੱਖੀ ਦੀ ਗੱਲ ਕਰਦੇ ਸੀ, ਪੰਜਾਬ ਦੀ ਗੱਲ ਕਰਦੇ ਸੀ ਤੇ ਸਾਡੇ ਹੱਕਾਂ ਦੀ ਗੱਲ ਕਰਦੇ ਸੀ। ਮੈਂ ਤੁਹਾਨੂੰ ਕੁਝ ਪਿੱਛੇ ਲਿਜਾ ਕੇ ਇਤਿਹਾਸ ਦੀ ਗੱਲ, ਇੱਕ ਵਾਕਿਆ ਸਾਂਝਾ ਕਰਨਾ ਚਾਹੁੰਦਾ। ਇਹ ਉਸ ਸਮੇਂ ਦੀ ਗੱਲ ਆ ਜਦੋਂ ਅਬਦਾਲੀ ਦਾ ਰਾਜ ਹੋਇਆ ਕਰਦਾ ਸੀ। ਅਬਦਾਲੀ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਕਿਹਾ ਇੱਕ ਚਿੱਠੀ ਰਾਹੀਂ ਵੀ ਤੁਸੀਂ ਸਾਡੇ ਨਾਲ ਰਲ ਕੇ ਰਹੋ ਤੇ ਅਸੀਂ ਤੁਹਾਨੂੰ ਲਾਹੌਰ ਦੇ ਦਿੰਨੇ ਆ। ਸਰਦਾਰ ਸਾਹਿਬ ਦਾ ਜਵਾਬ ਇਹ ਸੀ ਵੀ ਜਿੱਦਣ ਅਸੀਂ ਲਾਹੌਰ ਲੈਣਾ ਹੋਇਆ ਅਸੀਂ ਜਿੱਤ ਕੇ ਲੈ ਲਾਂਗੇ, ਤੇਰੀ ਖੈਰਾਤ ਦਿੱਤੀ ਨਹੀਂ ਅਸੀਂ ਲੈਣੀ। ਮੈਂ ਇਹ ਗੱਲ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਵੀ ਆਪਾਂ ਅੱਜ ਦੇ ਸਮੇਂ ਵਿੱਚ ਆਪਣੀਆਂ, ਜੇ ਆਪਾਂ ਕਹਿ ਲਈਏ, ਆਟੇ ਤੇ, ਨੂਨ ਤੇ ਤੇ ਮੁਫਤ ਬਿਜਲੀ ਤੇ ਡੁੱਲ ਕੇ ਆਪਾਂ ਸਰਕਾਰ ਬਣਾ ਜਾਂਦੇ ਆ। ਉਹ ਸਮਾਂ ਯਾਦ ਕਰੋ ਜਦੋਂ ਆਪਣੇ ਪੁਰਖਿਆਂ ਨੇ, ਆਪਣੇ ਸਰਦਾਰਾਂ ਨੇ ਇਹ ਰਾਜ ਸਭ ਤੋਂ ਜਿੱਤ ਕੇ ਲਏ ਸੀ, ਨਾ ਕਿ ਕਿਸੇ ਤੋਂ ਖੈਰਾਤ ਲਈ ਸੀ। ਤੇ ਅੱਜ ਆਪਾਂ ਉਹ ਖੈਰਾਤ ਲੈ ਕੇ, ਕੀ ਸਿੱਖ ਕੌਮ ਇੰਨੀ ਕਮਜ਼ੋਰ ਹੋ ਚੁੱਕੀ ਆ ਵੀ ਉਹ ਆ ਛੋਟੀਆਂ ਮੋਟੀਆਂ ਚੀਜ਼ਾਂ ਤੇ ਡੁੱਲ ਕੇ ਸਰਕਾਰ ਬਣਾ ਜਾਂਦੀ ਆ ਤੇ ਆਪਣੇ ਤੋਂ ਆਪਣੀ ਸਰਕਾਰ ਵੀ ਨਹੀਂ ਬਣਦੀ? ਆਪਾਂ ਨੂੰ ਉਹ ਸਰਕਾਰ ਚਾਹੀਦੀ ਆ ਜਿਹੜੀ ਆਪਣੇ ਹੱਕਾਂ ਦੀ ਗੱਲ ਕਰੇ, ਆਪਣੇ ਪਾਣੀਆਂ ਦੀ ਗੱਲ ਕਰੇ, ਆਪਣੇ ਪੰਜਾਬ ਦੀ ਗੱਲ ਕਰੇ। ਆਪਾਂ ਨੂੰ ਇੱਕ ਬਹੁਤ ਵਧੀਆ ਆਪਣੇ ਕੋਲੇ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ, ਜਿਹੜਾ ਸਰਦਾਰ ਕਪੂਰ ਸਿੰਘ ਨੇ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਵੀ ਇਸ ਨੂੰ ਲਾਗੂ ਕਰਨਾ ਚਾਹਿਆ ਸੀ। ਆਪਣੇ ਕੋਲੇ ਹੋਰ ਕੁਝ ਕਰਨ ਦੀ ਲੋੜ ਨਹੀਂ, ਆਪਾਂ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਲਾਗੂ ਕਰਾ ਲਈਏ। ਉਹ ਤਾਂ ਹੀ ਲਾਗੂ ਹੋ ਸਕਦਾ ਜੇ ਆਪਣੇ ਕੋਲੇ ਆਪਣੀ ਸਰਕਾਰ ਹੋਊਗੀ, ਆਪਣੇ ਕੋਲੇ ਆਪਣੇ ਹੱਕ ਤਾਂ ਹੀ ਆ ਸਕਦੇ ਆ। ਤੇ ਉਹ ਸਰਕਾਰ ਆਪਾਂ ਨੂੰ ਚਾਹੀਦੀ ਆ ਜਿਹਦਾ ਮੁੱਖ ਪੰਜਾਬ ਵੱਲ ਹੋਵੇ ਤੇ ਪਿੱਠ ਦਿੱਲੀ ਵੱਲ ਹੋਵੇ, ਨਾ ਕਿ ਉਹ ਸਰਕਾਰ ਚਾਹੀਦੀ ਆ ਜਿਹਦੀ ਪਿੱਠ ਪੰਜਾਬ ਵੱਲ ਹੋਵੇ ਤੇ ਮੁੱਖ ਦਿੱਲੀ ਵੱਲ ਹੋਵੇ, ਉਹ ਦਿੱਲੀ ਦੇ ਕਹੇ ਤੋਂ ਬਗੈਰ ਚੱਲ ਹੀ ਨਾ ਸਕਦੀ ਹੋਵੇ। ਹੁਣ ਤੁਸੀਂ ਆਪ ਫੈਸਲਾ ਕਰ ਲਓ ਵੀ ਕਿਹੋ ਜੀ ਸਰਕਾਰ ਤੁਹਾਨੂੰ ਚਾਹੀਦੀ ਆ। ਜੇ ਆਪਾਂ ਸਰਕਾਰ ਉਹੀ ਬਣਾਉਣੀ ਆ ਜਿਨ੍ਹਾਂ ਨੇ ਮੁਫਤ ਬਿਜਲੀ, ਮੁਫਤ ਰਾਸ਼ਨ ਲੈ ਕੇ ਵੋਟਾਂ ਪਾਉਣੀਆਂ, ਤਾਂ ਫਿਰ ਆਪਣੇ ਨੌਜਵਾਨ ਜੇਲ੍ਹਾਂ ਵਿੱਚ ਹੀ ਮਿਲਣਗੇ, ਨਾ ਉਹ ਕਿਸੇ ਆਪਾਂ ਨੂੰ ਆਪਣੇ ਹੱਕਾਂ ਦੀ ਗੱਲ ਕਰਦੇ ਦਿਸਣਗੇ। ਤਾਂ ਇਹ ਫੈਸਲਾ ਤੁਹਾਡੇ ਵਿੱਚ ਆ। ਮੈਂ ਅੱਜ ਇਸ ਸਟੇਜ ਤੋਂ ਬਹੁਤ ਸੂਝਵਾਨ ਲੀਡਰ ਬੈਠੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਸਾਰੇ ਇਕੱਤਰ ਹੋਈਏ ਤੇ ਆਪਾਂ ਇਕੱਤਰ ਹੋ ਕੇ ਪੰਜ ਪ੍ਰਧਾਨੀ ਦੇ ਹੱਕ ਵਿੱਚ ਚੱਲੀਏ। ਪੰਜ ਮੁਖੀ ਆਪਾਂ ਥਾਪ ਦੋ ਵੀ ਉਹੀ ਆਪਣਾ ਫੈਸਲਾ ਲੈਣ ਤੇ ਆਪਾਂ ਉਹਦੇ ਹਿਸਾਬ ਨਾਲ ਚੱਲੀਏ।
ਨਾ ਕਿਸੇ ਇੱਕ ਬੰਦੇ ਦੇ ਹੱਕ ਵਿੱਚ ਆਪਾਂ ਕੋਈ ਸਰਕਾਰ ਦਈਏ ਜਾਂ ਉਸ ਨੂੰ ਫੈਸਲਾ ਲੈਣ ਦਾ ਹੱਕ ਦਈਏ। ਇਹ ਆਪਣੇ ਗੁਰੂ ਸਾਹਿਬਾਂ ਨੇ ਵੀ ਆਪਾਂ ਨੂੰ ਪੰਜ ਪ੍ਰਧਾਨੀ ਦਾ ਵਰ ਦਿੱਤਾ ਤੇ ਉਹਨਾਂ ਨੇ ਵੀ ਆਪਾਂ ਨੂੰ ਇਹ ਕਿਹਾ ਵੀ ਆਪਾਂ ਪੰਜ ਪ੍ਰਧਾਨ ਥਾਪ ਦੋ ਤੇ ਉਹਦੇ ਹਿਸਾਬ ਨਾਲ ਹੀ ਚੱਲੋ। ਤੇ ਆਪਾਂ ਇਹ ਚੀਜ਼ ਨਹੀਂ ਕਰ ਸਕਦੇ। ਆਪਾਂ ਕਿਉਂ ਵੱਖ-ਵੱਖ ਹੋ ਕੇ ਤੁਰੇ ਫਿਰਦੇ ਆ? ਕਿਉਂ ਆਪਾਂ ਇਕੱਠੇ ਨਹੀਂ ਹੋ ਸਕਦੇ? ਜੇ ਆਪਾਂ ਆਪਣੇ ਨੌਜਵਾਨਾਂ ਦੀ ਗੱਲ ਕਰੀਏ, ਜੇ ਉਹਨਾਂ ਨੇ ਆਪਦੇ ਹੱਕ ਦੀ ਗੱਲ ਕਰਨੀ ਆ ਤਾਂ ਆਪਾਂ ਨੂੰ ਆਪਣੀ ਸਰਕਾਰ ਚਾਹੀਦੀ ਆ। ਤਾਂ ਉਹਦੇ ਵਾਸਤੇ ਅੱਜ ਆਪਾਂ ਐਡਾ ਠਾਠਾਂ ਮਾਰਦਾ ਇਕੱਠ ਆ, ਤਾਂ ਕੀ ਆਪਾਂ ਇੱਕ ਫੈਸਲਾ ਨਹੀਂ ਲੈ ਸਕਦੇ? ਇਹ ਮੌਕੇ ਮੌਕੇ ਆਪਾਂ ਨੂੰ ਬਾਰ-ਬਾਰ ਨਹੀਂ ਮਿਲਣੇ। ਆਪਾਂ ਅੱਜ ਬਹੁਤ ਭਾਰੀ ਗਿਣਤੀ ਵਿੱਚ ਇਕੱਠੇ ਹੋਏ ਆ ਤੇ ਇੱਕ ਫੈਸਲਾ ਲੈ ਕੇ ਉੱਠਿਓ ਇੱਥੋਂ। ਆਉਣ ਵਾਲੀਆਂ ਚੋਣਾਂ ਵੀ ਗਾਂਹ ਆਉਣ ਵਾਲੀਆਂ, ਤੇ ਆਪਾਂ ਉਹਨਾਂ ਪ੍ਰਤੀ ਵੀ ਇਕੱਠਿਆਂ ਹੋਈਏ, ਪੰਜ ਪ੍ਰਧਾਨੀ ਦੇ ਹੱਕ ਵਿੱਚ ਸਾਰਾ ਫੈਸਲਾ ਦਈਏ। ਉਹ ਜਿਵੇਂ ਕਰਨਗੇ ਸਾਡੇ ਸਿਰ ਮੱਥੇ ਆ। ਮੈਂ ਫਿਰ ਤੋਂ ਕਹਿਣਾ ਵੀ ਸਾਰੇ ਇਕੱਠੇ ਹੋਈਏ, ਨਹੀਂ ਤਾਂ ਆਪਣੇ ਨੌਜਵਾਨ ਘਰਾਂ ਵਿੱਚ ਬਹਿ ਜਾਣਗੇ, ਨਾ ਆਪਦੇ ਹੱਕ ਦੀ ਗੱਲ ਉਹਨਾਂ ਨੇ ਪਹਿਲਾਂ ਜਿੰਨੀ ਕੁ ਡਰ ਕੇ ਕਰਦੇ ਆ ਉਹ ਕਰਨਗੇ। ਜੇ ਆਪਾਂ ਨੂੰ ਆਪਣੇ ਹੱਕ ਦੀ ਗੱਲ ਕਰਨ ਨੂੰ ਚਾਹੀਦੀ ਆ ਤਾਂ ਆਪਾਂ ਨੂੰ ਆਪਣੇ ਲਈ ਹੱਕ ਚਾਹੀਦੇ ਆ ਤੇ ਉਹ ਆਪਾਂ ਮੰਗਣੇ ਆ। ਉਹ ਆਪਾਂ ਨੂੰ ਕਿਸੇ ਤੋਂ ਖੈਰਾਤ ਨਹੀਂ ਚਾਹੀਦੀ। ਤੇ ਜਿਹੜੀ ਹੁਣ ਆਪਾਂ ਸਾਰਿਆਂ ਨੇ ਇਕੱਠਿਆਂ ਹੋ ਕੇ 2 ਸੀਟਾਂ ਜਿੱਤੀਆਂ, ਆਪਾਂ ਇਹ ਲੀਹ ਹੋਰ ਵੀ ਵੱਡੀ ਕਰ ਸਕਦੇ ਆ। ਆਪਾਂ ਪੰਜਾਬ 'ਚ ਆਪਣੀ ਖਾਲਸੇ ਪ੍ਰਤੀ ਸਰਕਾਰ ਵੀ ਸਥਾਪਿਤ ਕਰ ਸਕਦੇ ਆ। ਮੈਂ ਇਹੀ ਤੁਹਾਡਾ ਸਾਰਿਆਂ ਦਾ ਆਇਆਂ ਦਾ ਇੱਥੇ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਇੱਥੇ ਹੋਰ ਵੀ 2 ਰੈਲੀਆਂ, ਇੱਕ ਸਮੇਂ ਦੀ ਸਰਕਾਰਾਂ ਦੀ, ਇੱਕ ਉਹਨਾਂ ਦੀ ਜਿਨ੍ਹਾਂ ਨੇ ਆਪਦੇ ਆਪ ਨੂੰ ਪੰਥਕ ਪਾਰਟੀ ਦੱਸਦੇ ਹੋਏ ਇੱਥੇ ਇਕੱਠ ਰੱਖਿਆ, ਪਰ ਉਹ ਪੰਥਕ ਜਿਹੜੇ ਆਪਣੇ ਕਾਰ ਸੀ ਉਹਨਾਂ ਤੋਂ ਵਿਸਰ ਗਏ। ਆਪਾਂ ਨੂੰ ਇਹੀ ਚਾਹੀਦਾ ਵੀ ਆਪਾਂ ਇਕੱਠਿਆਂ ਹੋਈਏ। ਤੇ ਤੁਹਾਡਾ ਆਈ ਹੋਈ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਸਿੱਖ ਕੌਮ ਦੇ ਨਾਮ ਦੋਸਤੋ ਜੋ ਵੀ ਅਸਾਮ ਦੀ dibrugarh jail ਤੋਂ bhai amritpal singh ਨੇ ਸੁਨੇਹਾ ਭੇਜਿਆ ਹੈ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ bandi singh 30 30 35 35 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਨਾਲ ਹੀ ਦੋਸਤੋ ਜੋ deep sidhu ਦੇ ਭਰਾ ਵੱਲੋਂ ਵੀ ਸਿੱਖ ਕੌਮ ਦੇ ਮਸਲਿਆਂ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਗਏ ਨੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।